ਸੁਣਾਈ ਦਿੰਦਾ। ਇਹ ਸਾਡੇ ਕੋਲ ਤਖਤੀਆਂ ਹੀ ਰਹਿ ਗਈਆਂ, ਸਾਡੇ ਕੋਲ ਤਖਤੀਆਂ ਹੀ ਰਹਿ ਗਈਆਂ, ਸਾਨੂੰ ਕੋਈ ਸੁਣਾਈ ਨਹੀਂ, ਅਸੀਂ ਸਮਰਥਕ ਤਾਂ ਹੋਵਾਂਗੇ ਜੇ ਸਾਡੇ ਕੋਈ ਸੁਣੂਗਾ।
ਤੁਸੀਂ ਸਮਰਥਕ ਨਹੀਂ ਜੀ? ਨਵਾਂ ਹੀ ਵਿਰੋਧ ਦੇਖਿਆ, ਹੱਥ 'ਚ ਤਖਤੀ ਫੜ ਕੇ ਵਿਰੋਧ ਕਰੀ ਜਾਂਦੇ।
ਮੈਂ ਤਾਂ ਵਿਰੋਧ ਹੀ ਕਰਨਾ ਹੈ। ਮੈਂ Bhagwant Mann ਨੂੰ ਆਪ ਖੁਦ ਮਿਲਣਾ ਚਾਹੁੰਦੀ ਹਾਂ। ਮੈਂ ਆਹ ਫੱਟੀ ਦੇ ਕੇ ਕਹਿੰਦੀ ਆ ਵੀ ਤੂੰ ਕਹਿੰਦਾ ਤਾਂ ਮੈਂ ਆਮ ਬੰਦਿਆਂ ਦੀ ਸੁਣੂਗਾ, ਤੈਂ ਆਮ ਬੰਦਿਆਂ ਦੀ ਨਹੀਂ ਸੁਣੀ, ਤੈਂ ਸਿਰਫ ਲੰਗੋਟੀ ਵਾਲੇ ਬੰਦਿਆਂ ਦੀ ਸੁਣੀ ਹੈ।
ਪਰ ਉਹ ਕਹਿੰਦੇ ਅਸੀਂ ਖੁਸ਼ਹਾਲ ਕਰ ਦਿੰਦੇ, ਥੋੜਾ ਟਾਈਮ ਦੇ ਦਿਓ, ਪੰਜਾਬ ਖੁਸ਼ਹਾਲ।
ਨਾ ਸਾਨੂੰ ਪਾਣੀ ਪੀਣ ਨੂੰ ਸਾਫ਼ ਮਿਲਦਾ, ਡੁੱਬਣੇ ਵਾਸਤੇ ਸਾਡੇ ਕੋਲ ਬਹੁਤ ਕੁਝ ਹੈਗਾ।
ਜਿੱਥੇ ਕੁਝ ਲੋਕ ਸਵਾਲ ਲੈ ਕੇ ਆਏ ਨੇ ਤਾਂ ਉੱਥੇ ਸਮਰਥਕ ਵੀ ਖੜੇ ਨੇ ਜਿਹੜੇ Malwinder Singh kang ਹੋਰਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ ਇੱਥੇ।
ਪਾਰਟੀਆਂ ਕੇ ਜਦੇ ਵਾਅਦੇ ਪੂਰੇ ਕਰ ਦਿੰਦੀਆਂ Bhagwant Mann ਨੇ।
ਨਹੀਂ ਕਰਦੀਆਂ ਸੀ ਬਾਜੀ, ਅਸੀਂ ਕਹਿੰਦੇ ਆ ਤੰਗ ਕੀਤਾ, ਪਰ ਕਹਿ ਕੇ ਤਾਂ ਇਹ ਆਇਆ ਵੀ ਨਾਲ ਦੀ ਨਾਲ ਪੰਜਾਬ ਖੁਸ਼ਹਾਲ ਹੋ ਜਾਣਾ। ਕਿੱਥੇ ਆ ਜੀ ਉਹ ਖੁਸ਼ਹਾਲੀ?
ਇਹ ਨਹੀਂ ਕਿ ਜਨਾਨੀਆਂ ਹੁਣ ਕਹਿੰਦੀਆਂ ਪਿੰਡਾਂ ਦੀਆਂ ਵੀ ਸਾਨੂੰ 1000 ਰੁਪਏ ਦਿਓ, ਹੁਣ ਕਹਿੰਦੀਆਂ ਸਾਡੀਆਂ ਪੜ੍ਹਾਈ ਚੰਗੀ ਹੋ ਗਈ।
ਕਿਉਂ ਨਹੀਂ ਕਹਿੰਦੀਆਂ? ਵਾਅਦਾ ਕਿਉਂ ਕੀਤਾ ਭਾਜੀ?
ਪੂਰਾ ਹੋਊਗਾ ਸਾਰੇ।
ਕਦੋਂ? 4.5 ਸਾਲ ਬਾਅਦ ਜੀ?
4.5 ਸਾਲ ਬਾਅਦ ਨਹੀਂ, ਹਰੇਕ ਪਾਰਟੀ 5 ਸਾਲ ਬਾਅਦ ਕਰ ਦਿੱਤੀ।
ਇਹ ਤੁਸੀਂ ਵੀ ਉਹਨਾਂ ਪਾਰਟੀ ਦੇ ਜਲੀਲ ਤੇ ਚੱਲਣਾ ਜੀ। ਜਲ ਸਪਲਾਈ ਵਿਭਾਗ ਵਾਲੇ ਆਏ ਸੀ ਜੀ ਬਈ ਆਪਣੀਆਂ ਮੰਗਾਂ ਰੱਖਣ ਦੇ ਲਈ, ਚੱਕ ਕੇ ਜੇਲ੍ਹ ਭੇਜਤੇ ਭਾਜੀ। ਉਹ ਠੀਕ ਹੈ ਜੀ? ਉਹ ਲੋਕਤੰਤਰ ਦਾ ਘਾਣ ਨਹੀਂ ਆ?
ਲੋਕ ਜਿਹੜੀ ਗੱਲ ਗਲਤ ਹੈ ਉਹ ਗਲਤ ਹੈ।
ਇਹ ਗਲਤ ਆ ਨਾ ਫਿਰ?
ਜਿਹੜੀ ਗੱਲ ਗਲਤ ਹੈ ਉਹ ਗਲਤ ਹੈ।
2-2 ਕਰੋੜ ਰੁਪਇਆ ਇੱਕ ਇੱਕ ਚੈਨਲ ਨੂੰ ਦੇ ਕੇ ਜੀ ਕਹਿਣਾ ਵੀ ਤੁਸੀਂ ਆਹ ਖਬਰਾਂ ਨਹੀਂ ਚਲਾਉਣੀਆਂ, ਸਾਡੇ ਮੁਤਾਬਕ ਚੱਲਣਾ, ਠੀਕ ਆ ਜੀ?
ਮੇਰੇ ਬੇਟਿਆਂ ਨੇ ਐਮਟੈਕ ਕੀਤੀ ਹੈ, ਛੋਟੇ ਬੇਟੇ ਨੇ ਡਿਗਰੀ ਕੀਤੀ, ਕੁਝ ਵੀ ਨਹੀਂ ਬਣਿਆ। ਅੰਮ੍ਰਿਤਸਰ ਤੱਕ ਟੈਸਟ ਦੇ ਕੇ ਆਏ ਬੱਚੇ, ਚਾਰ ਚਾਰ ਪੰਜ ਪੰਜ ਟੈਸਟ।
ਸਰ, ਉਹ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਦਿੱਤੇ ਹੈ ਨਾ।
ਦਿੱਤੇ ਹੈ ਜੀ ਹੁਣ।
ਆਪਣੇ ਤਾਂ ਪੂਰੇ ਨਹੀਂ ਹੋ ਰਹੇ, ਕਹਿੰਦੇ ਗੋਰੇ ਵੀ ਨੌਕਰੀ ਕਰਨ ਆਉਣਗੇ। ਗੋਰਿਆਂ ਨੇ ਕੀ ਆਉਣਾ ਜੀ, ਸਾਡੇ ਆ ਬੈਠੇ ਆ ਜੀ।
ਸੜਕਾਂ ਦਾ ਕੰਮ ਹੋ ਰਿਹਾ, ਪਾਣੀ ਦੇ।
ਸਾਡੀਆਂ ਟੁੱਟੀਆਂ ਪਈਆਂ ਜੀ ਜਗਦੀਪ ਕੌਰ ਜੀ।
ਸਰ, ਉਹ ਤਾਂ ਸਾਨੂੰ ਵੀ ਪਤਾ, ਸਾਡੀਆਂ ਵੀ ਟੁੱਟੀਆਂ ਵਾ।
Lok Sabha ਚੋਣਾਂ ਦੇ ਲਈ ਪ੍ਰਚਾਰ ਪਾਰਟੀਆਂ ਦੇ ਵੱਲੋਂ ਜ਼ੋਰਾਂ ਤੇ ਹੈ ਤੇ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਤੋਂ Malwinder Singh kang ਹੋਰਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਅੱਜ ਖੁਦ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰੀਂ ਪਹੁੰਚ ਰਹੇ ਨੇ। ਸੋ ਇੱਕ ਵਾਰ ਤੁਹਾਨੂੰ ਦਿਖਾ ਦਈਏ ਤਸਵੀਰਾਂ ਕਿ ਚਾਰੇ ਪਾਸੇ ਇੱਥੇ ਲੋਕ ਖੜੇ ਨੇ। ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਕਿਹਾ ਜਾ ਸਕਦਾ। ਹਾਲਾਂਕਿ ਜਲ ਸਪਲਾਈ ਵਿਭਾਗ ਦੇ ਕੁਝ ਲੋਕ ਵਿਰੋਧ ਦੇ ਵਿੱਚ ਵੀ ਇੱਥੇ ਪਹੁੰਚੇ ਸੀਗੇ, ਆਏ ਸੀਗੇ, ਜਾਂ ਕੁਝ ਅਨੰਦਪੁਰ ਸਾਹਿਬ ਤੋਂ ਸੀਗੇ ਜਿਨ੍ਹਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਗਿਆ ਹੈ, ਜਿਨ੍ਹਾਂ ਦਾ ਕਹਿਣਾ ਹੈ ਵੀ ਅਸੀਂ ਆਪਣੀਆਂ ਕੁਝ ਮੰਗਾਂ ਸੀਗੀਆਂ ਉਹ ਸਰਕਾਰ ਅੱਗੇ ਰੱਖਣਾ ਚਾਹੁੰਦੇ ਸੀ, ਪਰ ਜਿੱਥੇ ਜਿੱਥੇ ਵੀ ਕੋਈ ਵਿਰੋਧ ਕਰ ਰਿਹਾ ਹੈ ਉਹਨਾਂ ਨੂੰ ਪਹਿਲਾਂ ਹੀ ਤਾੜ ਲਿਆ ਜਾਂਦਾ ਹੈ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇੱਥੇ ਵਰਕਰ ਸਮਰਥਕ ਪਹੁੰਚੇ ਨੇ। ਸੋ ਗੱਲਬਾਤ ਜਿਹੜੀ ਕਰਾਂਗੇ।
ਹਾਂਜੀ,
ਕੋਈ ਨਹੀਂ ਸੁਣਾਈ ਦਿੰਦਾ। ਇਹ ਸਾਡੇ ਕੋਲ ਤਖਤੀਆਂ ਹੀ ਰਹਿ ਗਈਆਂ, ਸਾਡੇ ਕੋਲ ਤਖਤੀਆਂ ਹੀ ਰਹਿ ਗਈਆਂ, ਸਾਨੂੰ ਕੋਈ ਸੁਣਾਈ ਨਹੀਂ।
ਤੁਸੀਂ ਸਮਰਥਕ ਨਹੀਂ ਜੀ?
ਅਸੀਂ ਸਮਰਥਕ ਤਾਂ ਹੋਵਾਂਗੇ ਜੇ ਸਾਡੇ ਕੋਈ ਸੁਣੂਗਾ।
ਕੀ ਗੱਲ ਹੋ ਗਈ ਜੀ?
ਸਾਡੇ ਜੁਝਾਰ ਸਿੰਘ ਨਗਰ ਸਾਰੀ Ropar ਦਾ ਪਾਣੀ ਸਾਡੀ ਕਲੋਨੀ 'ਚ ਸਿੱਟਿਆ ਏ। ਪਹਿਲਾਂ ਇਹਨੇ ਸਰਕਾਰ ਨੇ ਕਿਹਾ ਸੀ ਆਮ ਬੰਦੇ ਦੀ, ਅਸੀਂ ਤਾਂ ਆਮ ਬੰਦੇ ਆ, ਸਾਡੀ ਆਮ ਬੰਦੇ ਦੀ ਕਿਉਂ ਨਹੀਂ ਮਦਦ ਕਰਦੇ? 10-12 ਘਰ ਤਾਂ ਉੱਜੜ ਚੁੱਕੇ ਆ ਉੱਥੇ ਤੇ, ਜਦੋਂ ਕਿ ਪਾਣੀ ਦਾ ਸਾਰਾ ਖਤਮ ਹੋ ਗਿਆ। ਸਾਰੇ Ropar ਦਾ ਪਾਣੀ, ਸਾਰੇ Ropar ਦਾ ਗੰਦ ਸਾਡੇ ਕਲੋਨੀ 'ਚ ਆਉਂਦਾ ਏ। ਸਾਰਾ ਬੁਰਾ ਹਾਲ ਹੈ, ਕੋਈ ਨਾ ਕੋਈ ਬੰਦਾ ਬਿਮਾਰ ਹੀ ਰਹਿੰਦਾ, ਇੰਨਾ ਗੰਦ ਸਾਰਾ ਸਿੱਟਦੇ ਐ।
ਤੇ ਹੁਣ Malwinder Singh kang ਹੋਰਾਂ ਨੇ ਕਹਿਣਾ ਵੀ ਇੱਕ ਵਾਰ,
ਮੈਂ ਮਾਲਵਿੰਦਰ ਹੋਵੇ ਭਾਵੇਂ ਚੀਮਾ ਹੋਵੇ ਭਾਵੇਂ ਜੋ ਮਰਜ਼ੀ ਹੋਵੇ, ਸਾਡੀ ਕਿਸੇ ਨੇ ਨਹੀਂ ਸੁਣਾਈ ਦਿੱਤੀ। ਮੈਂ ਇਸੀ ਗੱਲ ਨੂੰ ਕਹਿੰਦੀ, ਅਸੀਂ ਜਦ ਤੱਕ ਨਹੀਂ ਉਹ ਕਰੇ ਸਾਡੇ ਕਲੋਨੀ ਦਾ ਮਸਲਾ।
ਨਹੀਂ ਉਹਨਾਂ ਨੇ ਹੁਣ ਤੁਹਾਨੂੰ ਕਹਿਣਾ ਵੀ ਇੱਕ ਵਾਰ ਵੋਟ ਪਾ ਦਿਓ, ਫਿਰ ਕਰ ਦਾਂਗੇ ਸੁਣਵਾਈ।
ਅਸੀਂ ਇੱਕ ਵਾਰੀ ਤਾਂ ਸਾਨੂੰ ਚੀਮਾ ਵੀ ਕਹਿ ਗਿਆ ਤਾਂ, ਇੱਕ ਵਾਰੀ ਤਾਂ ਸਾਨੂੰ ਸੁਖਬੀਰ ਬਾਦਲ ਵੀ ਕਹਿ ਗਿਆ ਤਾਂ, ਸਾਰੇ ਕਹਿ ਕਹਿ ਕੇ ਸਾਡੀ ਕਿਸੇ ਨੇ ਸੁਣਾਈ ਨਹੀਂ ਜਾਈ। ਜੋ ਸਾਡੀ ਹੁਣ ਹਾਲਤ ਹੈ ਨਾ, ਉਹ ਕਿਸੇ ਕਦੀ ਨਹੀਂ ਹੋਈ ਜੋ ਇਸ ਵਾਰੀ ਡੋਬਾ ਆਇਆ ਏ ਸਾਨੂੰ।
ਇਹ ਨਵਾਂ ਹੀ ਵਿਰੋਧ ਦੇਖਿਆ, ਹੱਥ 'ਚ ਤਖਤੀ ਫੜ ਕੇ ਵਿਰੋਧ ਕਰੀ ਜਾਂਦੇ।
ਹਾਂ, ਮੈਂ ਤਾਂ ਵਿਰੋਧ ਹੀ ਕਰਨਾ ਹੈ। ਮੈਂ Bhagwant Mann ਨੂੰ ਆਪ ਖੁਦ ਮਿਲਣਾ ਚਾਹੁੰਦੀ ਹੈ। ਮੈਂ ਆਹ ਫੱਟੀ ਦੇ ਕੇ ਕਹਿੰਦੀ ਆ ਵੀ ਤੂੰ ਕਹਿੰਦਾ ਤਾਂ ਮੈਂ ਆਮ ਬੰਦਿਆਂ ਦੀ ਸੁਣੂਗਾ, ਤੈਂ ਆਮ ਬੰਦਿਆਂ ਦੀ ਨਹੀਂ ਸੁਣੀ, ਤੈਂ ਸਿਰਫ ਲੰਗੋਟੀ ਵਾਲੇ ਬੰਦਿਆਂ ਦੀ ਸੁਣੀ ਹੈ, ਸਾਡੀ ਨਹੀਂ ਸੁਣੀ। ਕਦੇ ਚੱਡੇ ਨੇ ਕਦੇ ਆ ਕੇ ਖੜਿਆ ਨਹੀਂ ਸਾਡੇ ਕੋਲ, ਇੱਕ ਵਾਰ ਆਇਆ ਉਹ ਵੀ ਬੁਲਾਏ ਤੇ। ਅਸੀਂ ਡੀਸੀ ਨੂੰ, ਸਾਰੇ ਈਡੀਓ ਨੂੰ, ਸਾਰਿਆਂ ਨੂੰ ਹੀ ਐਪਲੀਕੇਸ਼ਨਾਂ ਲਾ ਚੁੱਕੇ ਆ, ਪਰ ਸਾਡੀ ਕਿਸੇ ਨੇ ਸੁਣਾਈ ਨਹੀਂ ਕਰੀ ਹੈਗੀ।
ਅੱਜ ਆ ਤਾਂ ਰਹੇ ਆ ਜੀ ਉਹ।
ਕੌਣ ਆ ਰਹੇ? ਅਸੀਂ ਮਿਲ ਕੇ ਜਾਣਾ ਹੈ। ਜੇ ਸਾਨੂੰ ਅੱਜ Bhagwant Mann ਨਾ ਮਿਲਿਆ ਨਾ, ਮੁੜ ਕੇ ਅਸੀਂ Bhagwant Mann ਨੂੰ Ropar ਵਿੱਚ ਨਹੀਂ ਵੜਨ ਦਵਾਂਗੇ, ਜੇ ਸਾਡਾ ਮਸਲਾ ਨਾ ਹੱਲ ਹੋਇਆ, ਜੋ ਮਰਜ਼ੀ ਹੋ।
ਕੀ ਕਹਿੰਦੇ ਹੋ ਜੀ, ਤੁਹਾਡਾ ਵੀ ਉਹੀ ਮਸਲਾ?
ਇਹੀ ਮਸਲਾ ਸਾਡਾ।
ਮਸਲਾ ਕੀ ਹੈ ਜੀ ਮੁੱਖ? ਮਤਲਬ ਕਿ ਪਾਣੀ ਆਉਂਦਾ ਘਰਾਂ 'ਚ।
ਸਾਰੀ ਪਾਰਟੀ ਸਾਡੇ ਨਾਲ ਆਈ ਹੈ, ਸਾਰੀ ਦੁਖੀਆ ਪਾਰਟੀ।
ਠੀਕ ਹੈ ਜੀ, ਤੁਹਾਡਾ ਮਸਲਾ ਹੈ।
ਪਾਣੀ ਦਾ ਵੀ ਹੈਗਾ ਸਾਨੂੰ, ਆਹ ਜਿਹੜੇ ਗੰਦ ਸਾਡੇ ਸਰਾਣੇ ਗਿਰਦਾ ਉਹਦਾ ਮੱਖੀ ਮੱਛਰ ਹੁਣ ਬਹੁਤ ਹੋ ਜਾਣਾ ਸਾਡੀ ਕਲੋਨੀ ਦੇ ਵਿੱਚ, ਬੱਚੇ ਬਿਮਾਰ ਹੁੰਦੇ, ਬੁਰੀ ਹਾਲਤ ਹੁੰਦੀ ਆ ਸਾਡੀ ਇੱਥੇ।
ਪਰ ਉਹ ਕਹਿੰਦੇ ਅਸੀਂ ਖੁਸ਼ਹਾਲ ਕਰ ਦਿੰਦੇ, ਥੋੜਾ ਟਾਈਮ ਦੇ ਦਿਓ, ਪੰਜਾਬ ਖੁਸ਼ਹਾਲ।
ਕੋਈ ਖੁਸ਼ਹਾਲ ਨਹੀਂ ਹੋਣਾ ਹੈਗਾ, ਉਹ ਇਹੀ ਹਾਲ ਰਹਿਣਾ। ਸਾਰੀਆਂ ਆਲੀਆਂ ਗਵਰਨਮੈਂਟਾਂ ਸਭ ਨਾਲ ਇਹੀ ਹਾਲ ਹੋਇਆ। ਅਸੀਂ ਬਹੁਤ ਯਕੀਨ ਕਰਿਆ ਸੀਗਾ ਇਹਨਾਂ ਦੇ ਉੱਪਰ ਵੀ ਸਾਡੀ ਕੋਈ ਗੱਲ ਸੁਣੂਗਾ, ਪਰ ਨਹੀਂ, ਇਹਨਾਂ ਨੇ ਵੀ ਨਹੀਂ ਸਾਡੀ ਕੋਈ ਸੁਣੀ ਹੈਗੀ।
ਫਿਰ ਅੱਜ ਕੀ ਕਰਨ ਆਏ ਹੋ ਤੁਸੀਂ ਜੀ?
ਅਸੀਂ ਆਪਣੇ ਦੁੱਖ ਦੱਸਣ ਆਏ ਇਹਨਾਂ ਨੂੰ ਵੀ ਸਾਡਾ ਹੱਲ ਕਰੋ।
ਅਸੀਂ ਜਦ ਤੱਕ ਵੋਟ ਨਹੀਂ ਪਾਉਣੀ, ਜਦ ਤੱਕ ਸਾਡੇ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਭਾਵੇਂ ਕੋਈ ਵੀ ਹੋਵੇ, ਭਾਵੇਂ Bhagwant Mann ਹੋਵੇ, ਭਾਵੇਂ ਚੱਡਾ ਹੋਵੇ, ਜੋ ਮਰਜ਼ੀ ਹੋਵੇ, ਸਾਡੇ ਕੋਲ ਅੱਜ ਵਾਅਦਾ ਕਰਕੇ ਜਾਵੇ ਕਿ ਅਸੀਂ ਪਾਣੀ ਦਾ ਮਸਲਾ ਹੱਲ ਕਰੂੰਗੇ। ਨਾ ਸਾਨੂੰ ਪਾਣੀ ਪੀਣ ਨੂੰ ਸਾਫ਼ ਮਿਲਦਾ, ਡੁੱਬਣੇ ਵਾਸਤੇ ਸਾਡੇ ਕੋਲ ਬਹੁਤ ਕੁਝ ਹੈਗਾ, ਨਾ ਪੀਣ ਨੂੰ ਪਾਣੀ ਸਾਫ਼ ਹੈ। ਸਾਡੇ ਸਾਰੇ ਸ਼ਹਿਰ ਦਾ ਗੰਦ ਲਿਆ ਕੇ ਸਾਡੇ ਉੱਤੇ ਸਿੱਟਦੇ ਹੈ।
ਪਰ ਤੁਹਾਡਾ ਚਾਰ ਜਣੇ ਤੁਸੀਂ ਹੈਗੇ, ਪੰਜ, ਉਹ ਦੇਖੋ ਜੀ ਕਿੰਨੇ ਲੋਕ ਜਿਹੜੇ ਇਹਨਾਂ ਦੇ ਸਮਰਥਨ ਚ ਆਏ ਵੇ ਜੀ।
ਕੋਈ ਲੋਕ ਨਹੀਂ, ਕੋਈ ਲੋਕ ਨਹੀਂ, ਇਹ ਸਭ ਤਮਾਸ਼ਾ ਦੇਖਣ ਵਾਲੇ ਦੁਖੀ ਸਾਰੇ ਹੀ ਹੈ, ਬੋਲਦਾ ਕੋਈ ਨਹੀਂ, ਸਾਰੇ ਦੁਖੀ ਹੈ। ਕਹਿ ਦੇਵਾ ਕਿਹੜਾ ਮੈਨੂੰ ਇੱਕ ਵਾਰੀ ਵੀ ਇਹ ਕਲੋਨੀ ਦਾ ਕਹਿ ਦੇਵਾ ਹੱਥ ਖੜਾ ਕਰਕੇ ਵੀ ਸਾਡੀ ਕਲੋਨੀ ਨਹੀਂ ਡੁੱਬੀ, ਨਹੀਂ ਪਾਣੀ ਆਇਆ, ਇੱਕ ਵਾਰੀ ਵੀ ਕਹਿ ਦੇਵਾ ਤਾਂ ਮੈਨੂੰ ਪਤਾ ਲੱਗੇ।
ਸੋ ਬਿਲਕੁਲ ਆਪਣਾ ਮਸਲਾ ਲੈ ਕੇ ਆਏ ਨੇ, ਗੱਲਬਾਤ ਰੱਖਣੀ ਹੈ ਕਹਿੰਦੇ। ਉਹ ਚੜ੍ਹਦੀ ਕਲਾ ਜੀ, ਠੀਕ ਹੋ ਸਰ?
ਹਾਂਜੀ,
ਕੁਝ ਲੋਕ ਆਏ ਸੀਗੇ, ਉਹ ਕਹਿੰਦੇ ਜੀ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ, ਇਸ ਕਰਕੇ Bhagwant Mann ਹੋਰਾਂ ਕੋਲੇ ਮੰਗ ਕਰਨ ਆਏ ਸੀਗੇ। ਤਾਂ ਕਿਵੇਂ ਲੱਗਦਾ ਜੀ ਵੀ ਮਾਲਵਿੰਦਰ ਕੰਗ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ ਜੀ, ਮਾਲਵਿੰਦਰ ਕੰਗ ਜੀ ਨੂੰ ਟਿਕਟ ਦਿੱਤੀ ਗਈ ਹੈ, ਕੀ ਲੱਗਦਾ ਜਿੱਤ ਜਾਣਗੇ? ਉੱਧਰ ਵਿਜੇ ਇੰਦਰ ਸਿੰਗਲਾ ਦਾ ਵੀ ਅੱਜ ਐਲਾਨ ਹੋ ਗਿਆ ਜੀ।
ਭਾਵੇਂ ਉਹ ਹੋ ਗਿਆ ਉਹਨਾਂ ਦਾ ਐਲਾਨ, ਪਰ ਮਨਵਿੰਦਰ ਸਿੰਘ ਨੇ 40% ਵੋਟਾਂ ਵਾਲਿਆਂ ਨੂੰ ਮਿਲ ਲਿਆ, 40% ਲੋਕਾਂ ਨਾਲ ਗੱਲ ਕਰ ਚੁੱਕੇ ਨੇ ਨੌਵਾਂ ਵਿਧਾਨ ਸਭਾ ਦੇ ਵਿੱਚ। ਦੂਸਰੇ ਨੰਬਰ ਤੇ ਸਾਡੇ ਕੰਮ ਇੰਨੇ ਆ ਵਧੀਆ ਹੋ ਰਹੇ ਨੇ ਜਾਂ ਪਿੱਛੇ ਕੀਤੇ ਆ, ਉਹ ਉਹਨਾਂ ਨੂੰ ਜਿੱਤ ਦੀ ਆਸ ਬਣਦੀ। ਇੰਨੇ ਲੋਕ ਸਾਡੇ ਨਾਲ ਭੀੜਾਂ ਦੀ ਭੀੜ ਤੁਰੀ ਹੋ ਆ, ਜਿੱਥੇ ਵੀ Bhagwant Mann ਜਾਂਦਾ ਆ ਉੱਥੇ ਸਾਰੇ ਲੋਕ ਉਹਨਾਂ ਨਾਲ ਹੜ੍ਹ ਦੀ ਤਰ੍ਹਾਂ ਜੁੜ ਜਾਂਦੇ ਆ। ਇਸ ਲਈ ਲੋਕ,
ਕੰਮ ਕਿਹੜੇ ਕਿਹੜੇ ਹੋ ਰਹੇ ਆ ਜੀ? ਬਹੁਤ ਲੋਕ ਤਾਂ ਕਹਿੰਦੇ ਐਲਾਨ ਹੋ ਰਿਹਾ, ਕੰਮ ਕੋਈ ਨਹੀਂ ਹੋ ਰਿਹਾ ਜੀ।
ਹਾਂ, ਲੋਕ ਤਾਂ ਕਹਿੰਦੇ ਆ ਇਸ ਗੱਲ ਨੂੰ, ਪਰ ਜਿਹੜਾ 90 ਲੱਖ ਲੋਕਾਂ ਦਾ ਬਿਜਲੀ ਦਾ ਬਿੱਲ ਮਾਫ ਹੋ ਗਿਆ, ਉਹ ਕਿਹੜਾ ਕੰਮ ਨਹੀਂ ਹੋ। ਜਿਹੜੀ ਦੂਸਰੇ ਨੰਬਰ ਤੇ ਆ 4 ਥਰਮਲ ਜਿਹੜੇ ਤੋੜਨ ਲੱਗੇ ਸੀਗੇ,
ਆਹ 1000 ਰੁਪਇਆ ਲੈਣ ਆਈਆਂ ਹੋਈਆਂ ਜੀ ਔਰਤਾਂ।
1000 ਰੁਪਈਆ ਵੀ ਮਿਲ ਜਾਏਗਾ। 1000 ਰੁਪਈਆ ਦੀ ਇੱਕੋ ਹੀ ਮੰਗ ਆ, ਜਿਹੜੇ ਹੋਰ ਲੋਕਾਂ ਦਾ ਰਹਿਣ ਸਹਿਣ ਉੱਚਾ ਕਰ ਰਹੇ ਆ, ਬੱਚਿਆਂ ਦੀ ਐਜੂਕੇਸ਼ਨ ਉੱਚੀ ਕਰ ਰਹੇ ਆ, ਜਿਹੜਾ ਤਕਰੀਬਨ ਸਮਾਰਟ ਸਕੂਲ ਬਣਾ ਕੇ ਲੋਕਾਂ ਨੂੰ ਇੱਕ ਵਧੀਆ ਐਜੂਕੇਸ਼ਨ ਦੇ ਰਹੇ, ਸਮਾਜ ਦਾ ਉੱਚਾ ਰੁਤਬਾ ਬਣਾ ਰਹੇ ਆ, ਇਹ ਕਿੱਥੇ ਜਾਊਗਾ? ਇਹ ਵੀ ਤਾਂ Bhagwant Mann ਦੀ ਦੇਣ ਆ। 1000 ਰੁਪਈਏ ਦੀ ਗੱਲ ਬਹੁਤ ਛੋਟੀ ਆ, ਇਹ ਵੀ ਹੋ ਜਾਊਗੀ, ਪਰ ਇਸ ਤੋਂ ਪਹਿਲਾਂ ਆਹ ਕੰਮ ਕਰਨੇ ਵਾਲੇ ਜ਼ਰੂਰੀ।
ਕਿਹੜੇ ਕਿਹੜੇ ਕੰਮ ਜੀ?
ਜਿਵੇਂ ਲੋਕਾਂ ਦੇ ਸੜਕਾਂ ਬਣਾਉਣੀਆਂ ਆ, ਜਿਵੇਂ ਲੋਕ ਨਹੀਂ ਬਣੀਆਂ, ਬਹੁਤ ਬਣੀਆਂ।
ਉਹ ਵੀ ਬਣੀਆਂ ਨਹੀਂ ਜੀ ਹਲੇ। ਕਿੱਥੇ ਬਣੀਆਂ ਜੀ ਸਰ? ਸਾਡੇ ਪਿੰਡ ਦੀ ਟੁੱਟੀ ਹੋਈ ਹੈ ਜੀ।
ਉਹ ਤੁਹਾਡੇ ਪਿੰਡ ਦੀ ਟੁੱਟੀ, ਉਹ ਤੁਹਾਡੇ ਪਿੰਡ ਦੇ 72 ਅਸੀਂ ਜਿਹੜੇ
ਪਾਣੀ ਖੜਾ ਹੁੰਦਾ ਸੀ ਬਰਸਾਤ 'ਚ। ਜਿੱਥੇ ਅੱਜ ਖੜੇ ਐ, ਜਿੰਨੀ ਬਾਰਿਸ਼ ਅੱਜ ਹੋਈ ਹੈ, ਇੱਥੇ ਖੜਨ ਦੀ ਜਗ੍ਹਾ ਨਹੀਂ ਸੀ ਹੁਣ, ਕੂੜਾ, ਗੰਦਗੀ। ਪਰ ਅੱਜ ਦੱਸੋ ਹੈ ਕੁਝ ਗੰਦਗੀ?
ਗਿਆਨੀ ਜੈਲ ਸਿੰਘ ਨਗਰ 'ਚ ਵੀ ਬਹੁਤ ਖੜਦਾ, ਜਿੱਥੇ ਤੁਹਾਡੀ ਉੱਥੇ ਅੱਜ ਵੀ ਖੜਦਾ ਜੀ।
ਨਹੀਂ, ਬਿਲਕੁਲ ਨਹੀਂ ਖੜਦਾ।
ਖੜਦਾ ਸਰ, ਕਿਉਂ ਨਹੀਂ ਖੜਦਾ?
ਡਰੇਨ ਸਿਸਟਮ ਚੱਲ ਪਿਆ, ਉੱਥੇ ਜਾ ਕੇ ਦੇਖੋ ਪਾਣੀ।
ਆਹ ਔਰਤਾਂ ਆਈਆਂ ਹੋਈਆਂ, ਬੀਬੀਆਂ ਆਈਆਂ ਹੋਈਆਂ ਜੀ, ਇਹ ਕਹਿੰਦੇ ਸਾਡਾ ਪਾਣੀ ਜੁਝਾਰ ਸਿੰਘ ਕਲੋਨੀ 'ਚ
ਹਾਂਜੀ।
ਪਾਰਟੀਆਂ ਕੇ ਜਦੇ ਵਾਅਦੇ ਪੂਰੇ ਕਰ ਦਿੰਦੀਆਂ Bhagwant Mann ਨੇ।
ਨਹੀਂ ਕਰਦੀਆਂ ਸੀ ਭਾਜੀ। ਅਸੀਂ ਕਹਿੰਦੇ ਆ ਤੰਗ ਕੀਤਾ, ਪਰ ਕਹਿ ਕੇ ਤਾਂ ਇਹ ਆਇਆ ਬਈ ਨਾਲ ਦੀ ਨਾਲ ਪੰਜਾਬ ਖੁਸ਼ਹਾਲ ਹੋ ਜਾਣਾ। ਕਿੱਥੇ ਆ ਜੀ ਉਹ ਖੁਸ਼ਹਾਲੀ?
ਖੁਸ਼ਹਾਲੀ ਕੀ ਨਹੀਂ ਹੈ। ਇਹ ਨਹੀਂ ਕਿ ਜਨਾਨੀਆਂ ਹੁਣ ਕਹਿੰਦੀਆਂ ਪਿੰਡਾਂ ਦੀਆਂ ਵੀ ਸਾਨੂੰ 1000 ਰੁਪਏ ਦਿਓ, ਹੁਣ ਕਹਿੰਦੀਆਂ ਸਾਡੀਆਂ ਪੜ੍ਹਾਈ ਚੰਗੀ ਹੋ ਗਈ।
ਕਿਉਂ ਨਹੀਂ ਕਹਿੰਦੀਆਂ? ਵਾਅਦਾ ਕਿਉਂ ਕੀਤਾ ਭਾਜੀ? ਵਾਅਦਾ ਕਿਉਂ ਕੀਤਾ ਜੀ?
ਪੂਰਾ ਹੋਊਗਾ ਸਾਰੇ
ਕਦੋਂ? 4.5 ਸਾਲ ਬਾਅਦ ਜੀ।
4.5 ਸਾਲ ਬਾਅਦ ਨਹੀਂ, ਹਰੇਕ ਪਾਰਟੀ 5 ਸਾਲ ਬਾਅਦ ਕਰ ਦਿੱਤੀ।
ਇਹ ਤੁਸੀਂ ਵੀ ਉਹਨਾਂ ਪਾਰਟੀ ਦੇ ਜਲੀਲ ਤੇ ਚੱਲਣਾ ਜੀ।
ਬਿਲਕੁਲ ਨਹੀਂ, ਸਾਰੇ ਵਾਅਦੇ ਪੂਰੇ ਹੋ ਗਏ। ਆਖਰੀ ਵਾਰ ਆਏ Bhagwant Mann ਸਾਹਿਬ ਜ਼ਰੂਰ ਪੂਰਾ ਕਰਨਗੇ।
ਅੱਜ ਐਲਾਨ ਕਰ ਜੋ ਫਿਰ ਜੀ, ਅੱਜ ਕਰ ਦਿਓ ਐਲਾਨ।
ਐਲਾਨ ਅਸੀਂ ਥੋੜਾ ਕਰੋ, Bhagwant Mann ਸਾਹਿਬ ਕਰੂੰਗੇ। ਹਰੇਕ
ਫਿਰ ਤੁਸੀਂ ਭਾਜੀ ਵਰਕਰ ਹੋ, ਤੁਸੀਂ ਪੁੱਛੋ ਤਾਂ ਸਹੀ ਉਹਨਾਂ ਨੂੰ ਬਈ ਭਾਈ ਇੰਨੇ ਵਾਅਦੇ ਜਿਹੜੇ ਕੀਤੇ ਸੀ ਕਦੋਂ ਪੂਰੇ ਹੋਣੇ ਆ ਜੀ?
ਹਰੇਕ
ਪੁੱਛਣਾ ਚਾਹੀਦਾ ਜੀ।
ਬੋਲ ਪੱਕਾ ਬੋਲਣਾ ਚਾਹੀਦਾ, ਸਵਾਲ ਜਵਾਬ ਕਰਨੇ ਚਾਹੀਦੇ, ਸਵਾਲ ਜਵਾਬ ਕਰਨੇ ਚਾਹੀਦੇ, ਮੰਗਾਂ ਰੱਖਣੀਆਂ ਚਾਹੀਦੀਆਂ।
ਹਾਂਜੀ, ਸਵਾਲ ਕਰਨੇ ਚਾਹੀਦੇ ਆ ਜੀ। ਮੰਗਾ ਵਰਕਰ ਆ, ਠੀਕ ਆ, ਤੁਸੀਂ ਪੀਲੀ ਪੱਗ ਬੰਨੀ ਭਾਜੀ, ਸਮਝ ਆਉਂਦੀ ਹੈ, ਪਰ ਜਿਹੜੇ ਲੋਕ ਦੁਖੀ ਆ ਜੀ ਉਹਨਾਂ ਦਾ ਵੀ ਸੁਣ ਲਓ ਨਾ।
ਕੋਈ ਦੁਖੀ ਨਹੀਂ। ਵਿਰੋਧੀ ਨੇ ਤਾਂ ਚਾਹੇ ਜਿੰਨਾ ਮਰਜੀ, ਇੱਕ ਨਗੋਚੀ ਬੰਦਾ ਹੁੰਦਾ ਨਗੋਚੀ, ਜੇ ਮੈਂ ਕਹਿੰਦਾ ਮੈਂ ਇਸ ਦੀ ਪੂੰਛ ਤੇਰੀ ਵੱਢੀ ਹੋਈ ਆ, ਨਗੋਚੀ ਨਗੋਚੀ ਨਗੋਚ ਕੱਢਣੀ, ਉਹ ਕਹਿੰਦਾ ਵੀ ਛਿੱਟੇ ਪਾਉਣ ਦੇ ਬਚ ਗਏ।
ਜਿਹੜੇ ਬੰਦਿਆਂ ਨੂੰ ਅੱਜ ਪੋਸਟਾਂ ਜਲ ਸਪਲਾਈ ਵਿਭਾਗ ਵਾਲੇ ਆਏ ਸੀ ਜੀ ਬਈ ਆਪਣੀਆਂ ਮੰਗਾਂ ਰੱਖਣ ਦੇ ਲਈ, ਚੱਕ ਕੇ ਜੇਲ੍ਹ ਭੇਜਤੇ ਭਾਜੀ, ਉਹ ਠੀਕ ਹੈ ਜੀ? ਉਹ ਲੋਕਤੰਤਰ ਦਾ ਘਾਣ ਨਹੀਂ ਆ?
ਲੋਕ ਜਿਹੜੀ ਗੱਲ ਗਲਤ ਹੈ ਉਹ ਗਲਤ ਹੈ, ਜਿਹੜੀ ਗੱਲ ਗਲਤ ਹੈ ਉਹ ਗਲਤ ਹੈ, ਪਰ ਜਿਹੜੇ ਜਿਹੜੇ
ਇਹ ਗਲਤ ਆ ਨਾ ਫਿਰ? ਉਹਨਾਂ ਦਾ ਰਾਈਟ ਨਹੀਂ ਆ ਜੀ ਵਿਰੋਧ ਕਰਨਾ?
ਦੇਖੋ, ਐ ਥੋੜਾ ਵੀ ਲੋਕਾਂ ਨੂੰ ਭੜਕਾ ਕੇ ਪ੍ਰੋਟੈਸਟ ਹੈਗਾ, ਹਰੇਕ ਦਾ ਹੱਕ ਹੈ ਪ੍ਰੋਟੈਸਟ ਕਰਨ ਦਾ ਵੀ, ਕੋਈ ਉਹ ਹੁੰਦਾ।
ਪਰ ਇਹੀ ਗੱਲਾਂ ਭਾਜੀ, ਆਪਾਂ ਇਹ ਨਹੀਂ ਕਹਿੰਦੇ ਵੀ ਵਿਰੋਧ ਹੀ ਕਰਨਾ, ਪਰ ਜਿਹੜੇ ਸਵਾਲ ਆ ਜਾਇਜ਼ ਸਰਕਾਰ ਤੱਕ ਪੁੱਜਣੇ ਵੀ ਚਾਹੀਦੇ। ਚੈਨਲ
ਜ਼ਰੂਰ ਪੁੱਜਣੇ ਚਾਹੀਦੇ। ਅਸੀਂ ਕਹਿੰਦੇ ਆ ਜਿਹੜੇ ਵਾਅਦੇ ਰਹਿੰਦੇ ਆ, ਜਿਹੜੇ ਕੰਮ ਰਹਿੰਦੇ ਉਹ ਹੋਣੇ, ਉਹ ਸਰਕਾਰ ਨੂੰ ਕਰਨੇ ਚਾਹੀਦੇ ਆ। ਇਹ ਗੱਲ ਅਸੀਂ ਸਹਿਮਤ ਹਾਂ ਤੁਹਾਡੇ ਨਾਲ ਵੀ ਜਿਹੜੇ ਕੰਮ ਨਹੀਂ ਹੋਏ ਉਹ ਸਰਕਾਰ ਨੂੰ ਕਰਨੇ ਚਾਹੀਦੇ।
2-2 ਕਰੋੜ ਰੁਪਇਆ ਇੱਕ ਇੱਕ ਚੈਨਲ ਨੂੰ ਦੇ ਕੇ ਜੀ ਕਹਿਣਾ ਵੀ ਤੁਸੀਂ ਆਹ ਖਬਰਾਂ ਨਹੀਂ ਚਲਾਉਣੀਆਂ, ਸਾਡੇ ਮੁਤਾਬਕ ਚੱਲਣਾ, ਠੀਕ ਆ ਜੀ? ਮੈਂ ਖੜਾ ਚੈਨਲ ਵਾਲਾ, ਅੱਜ ਸਾਨੂੰ ਕਿਹਾ ਗਿਆ ਜੀ ਵੀ ਤੁਸੀਂ ਖਹਿਰਾ ਨਹੀਂ ਚਲਾਉਣਾ, ਇਹ ਨਹੀਂ ਚਲਾਉਣਾ। ਕਿ ਲੋਕਤੰਤਰੀ ਜੇ ਕੋਈ ਖਹਿਰੇ ਦਾ ਵਿਰੋਧ ਕਰਦਾ ਉਹ ਵੀ ਦਿਖਾਵਾਂਗੇ, ਜੇ ਕੋਈ ਸਮਰਥਨ ਦੇ ਵਿੱਚ ਗੱਲ ਕਰਦਾ ਉਹ ਵੀ ਰੱਖਾਂਗੇ, ਪਰ ਇਹ ਕੀ ਕਹਿਣਾ ਵੀ ਖਹਿਰੇ ਦੀ ਗੱਲ ਨਹੀਂ ਕਰਨੀ ਜੀ ਜਾਂ ਫਲਾਣੇ ਲੀਡਰ ਦੀ ਵਿਰੋਧੀਆਂ ਦੀ ਗੱਲ ਨਹੀਂ ਕਰਨੀ, ਠੀਕ ਹੈ ਜੀ ਇਹ?
ਦੇਖੋ, ਤੁਹਾਨੂੰ ਕਿਹਾ ਹੋਊਗਾ, ਸਾਨੂੰ ਇਹਦੇ ਬਾਰੇ ਨਹੀਂ ਪਤਾ। ਚੈਨਲ ਨੂੰ ਸੱਚੀ ਖਬਰ ਚਲਾਉਣੀ ਚਾਹੀਦੀ ਹੈ। ਇਹ ਅਸੀਂ ਜ਼ਰੂਰ ਸਰਕਾਰ ਤੱਕ ਪਹੁੰਚਾਉਂਗੇ ਵੀ ਹਰੇਕ ਲੋਕਤੰਤਰ ਦੇ ਵਿੱਚ ਹਰੇਕ ਨੂੰ ਆਪਣਾ ਹੱਕ ਰੱਖਣ ਦਾ ਫਰਜ਼ ਹੈ, ਹਰੇਕ ਨੂੰ ਅਧਿਕਾਰ ਹੈ ਜੀ। ਅਸੀਂ ਹਰੇਕ ਲੋਕਾਂ ਦੀਆਂ ਮੰਗਾਂ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ, ਉਹ ਸਰਕਾਰ ਤੱਕ ਜ਼ਰੂਰ ਪਹੁੰਚਾਉਂਗੇ। ਇਹ ਅਸੀਂ Bhagwant Mann ਸਾਹਿਬ ਨੂੰ।
ਕੀ ਨਾਮ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਬਹਾਦਰ ਪੰਜੋਲਾ ਜੀ।
ਹਾਂਜੀ।
ਹਾਂਜੀ ਵੀਰ ਜੀ, ਮੈਂ Bhagwant Mann ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹੈ ਕਿ ਸਾਡੇ ਇਲਾਕੇ ਵਿੱਚ ਆ ਰਹੇ ਹੈ, ਪਰ ਮੈਂ ਉਹਨਾਂ ਨੂੰ ਇਹ ਕਹਿ ਰਹੀ ਵੀ ਸਾਡੇ ਘਾਟ ਦੇ ਇਲਾਕੇ ਵਾਸਤੇ ਕੁਝ ਵੀ ਨਹੀਂ ਕੀਤਾ ਉਹਨਾਂ ਨੇ। ਸਾਡੇ ਬੱਚੇ ਨੌਕਰੀਆਂ ਤੋਂ ਵਾਂਝੇ ਫਿਰਦੇ ਹੈ, ਨੌਕਰੀ ਨਹੀਂ ਮਿਲਦੀ। ਅਸੀਂ ਕਰਜ਼ੇ ਚੱਕ ਚੱਕ ਕੇ ਆਪਣੇ ਬੱਚੇ ਪੜ੍ਹਾਏ ਹੈ, ਜਾਂ ਸਾਡੇ ਬੱਚਿਆਂ ਨੂੰ ਕੋਈ ਐਮ ਟੈਕਾਂ ਕੀਤੀਆਂ ਬੱਚਿਆਂ ਨੇ ਸਾਡਿਆਂ ਨੇ। ਸਾਡੇ ਇਲਾਕੇ ਵਾਸਤੇ ਕੋਈ ਸਹੂਲਤ ਨਹੀਂ। ਸਾਡੀ ਬੀਬੀਆਂ ਵੀ ਵਿਹਲੀਆਂ ਫਿਰਦੀਆਂ, ਬੱਚੇ ਵੀ ਬੇਰੁਜ਼ਗਾਰ ਹੈ। ਸਾਡੇ ਇਲਾਕੇ ਵਾਸਤੇ ਸੋਚਿਆ ਜਾਵੇ, ਸਾਡੇ ਇਲਾਕੇ ਨੂੰ ਵੱਧ ਤੋਂ ਵੱਧ ਤਰੱਕੀ ਬਖਸ਼ੇ।
ਬਿਲਕੁਲ, ਘਾਟ ਦਾ ਇਲਾਕਾ ਜੀ ਤੁਹਾਡਾ ਤਾਂ ਇਹ ਮੋਤਬਾਰ ਨੇ ਜੀ Ropar ਦੇ, ਇਹਨਾਂ ਨਾਲ ਜ਼ਰੂਰੀ ਗੱਲ, ਇਹਨਾਂ ਦੀ ਗੱਲ ਕਰਵਾ ਦਿਓ।
ਦਾ ਇਲਾਕਾ ਜੀ ਸਾਡਾ ਰਾਮਪੁਰ ਸਰਕਾਰੀ ਹੈ।
ਇਹ ਕਹਿੰਦੇ ਸਾਡੇ ਘਾਟ ਦੇ ਇਲਾਕੇ 'ਚ ਕਮੀਆਂ ਰਹਿ ਗਈਆਂ ਜੀ, ਉਹਦੇ ਵੱਲ ਧਿਆਨ ਦਿੱਤਾ ਜਾਵੇ।
ਕਮੀਆਂ ਜੀ ਸਾਡੇ ਇਲਾਕੇ ਵਿੱਚ। ਅਸੀਂ ਆਪਣੇ ਬੱਚਿਆਂ ਨੂੰ ਕਰਜ਼ੇ ਚੱਕ ਚੱਕ ਕੇ ਪੜ੍ਹਾਇਆ ਏ, ਆਪਣੇ ਮਕਾਨ ਗਿਰਵੀ ਰੱਖ ਰੱਖ ਕੇ, ਜਾਂ ਸਾਡੇ ਬੱਚਿਆਂ ਨੂੰ ਕੋਈ ਕੰਮ ਨਹੀਂ ਮਿਲਿਆ ਜੀ। ਅਸੀਂ ਉਹ ਕਰਜ਼ੇ ਚੱਕ ਕੇ ਆਪਣੇ ਮਕਾਨਾਂ ਦੀ ਜਗ੍ਹਾ ਪਰ ਬਾਹਰ ਨੂੰ ਭੇਜੇ ਆਪਣੇ ਬੱਚੇ। ਮੇਰੇ ਬੇਟਿਆਂ ਨੇ ਐਮ ਟੈਕ ਕੀਤੀ ਹੈ, ਛੋਟੇ ਬੇਟੇ ਨੇ ਡਿਗਰੀ ਕੀਤੀ, ਕੁਛ ਵੀ ਨਹੀਂ ਬਣਿਆ। ਕਿਤੇ ਵੀ ਕੋਈ ਨੌਕਰੀ ਵਾਸਤੇ ਜਾਂਦੇ, 10,000 15,000 ਰੁਪਇਆ ਤਨਖਾਹ ਦਿੰਦੇ, ਉਹਦੇ ਨਾਲ ਅਸੀਂ ਆਪਣਾ ਕਰਜ਼ਾ ਵੀ ਨਹੀਂ ਤਾਰ ਸਕਦੇ। ਤੇ ਸਾਡੀ ਬੀਬੀਆਂ ਵਾਸਤੇ ਵੀ ਕੋਈ ਨਾ ਕੋਈ ਸਾਡੇ ਘਰ ਦੇ ਇਲਾਕੇ ਵਾਸਤੇ ਕੰਮ ਸ਼ੁਰੂ ਕਰਿਆ ਜਾਵੇ।
ਇਹੋ ਜਿਹੇ ਲੋਕਾਂ ਦੀਆਂ ਸਰ ਮੰਗਾਂ ਵੈਸੇ ਸਰਕਾਰ ਤੱਕ ਪੁੱਜਣੀਆਂ ਚਾਹੀਦੀਆਂ ਜੀ।
ਤੁਹਾਡੀ ਇਹ ਗੱਲ ਬਹੁਤ ਚੰਗੀ ਗੱਲ ਆ, ਘਾਟ ਦੇ ਇਲਾਕੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਊਗਾ।
ਸਾਡੇ ਘਰ ਦੇ ਇਲਾਕੇ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ
ਦੂਸਰੇ ਨੰਬਰ ਤੁਸੀਂ ਗੱਲ ਸੁਣ ਲਓ ਪਹਿਲਾਂ, ਅਸੀਂ ਮਾਨ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਉਹ ਜਿਹੜੇ Election ਲੜ ਰਹੇ ਆ ਤੁਹਾਡੇ ਘਾਟ ਦੇ ਇਲਾਕੇ ਲਈ ਵਿਸ਼ੇਸ਼ ਵਿਸ਼ੇਸ਼
ਤੇ ਸਾਡੇ ਮਹਿਲਾ ਮੰਡਲਾਂ ਨੂੰ ਵੀ ਉੱਚਾ ਚੱਕਿਆ ਜਾਵੇ। ਅਸੀਂ ਮਹਿਲਾ ਮੰਡਲ ਤੋਂ ਹੈ, ਸਾਡੇ ਮਹਿਲਾ ਮੰਡਲਾਂ ਵਾਸਤੇ ਵੀ ਉੱਚਾ ਚੱਕਿਆ ਜਾਵੇ ਉਹਨਾਂ ਨੂੰ।
ਆ ਮੈਡਮ ਢੱਕੀ ਆ, ਇਹਨੂੰ ਪੁੱਛ ਲਓ।
ਜਗਦੀਪ ਕੌਰ ਜੀ, ਇਹ ਕਹਿੰਦੇ ਸਾਡੇ ਘਾਟ ਲਈ ਕੁਝ ਨਹੀਂ ਕੀਤਾ। ਕੁਝ ਬੀਬੀਆਂ ਆਈਆਂ ਸੀ, ਉਹ ਕਹਿੰਦੀਆਂ ਸਾਡੇ ਘਰਾਂ ਦੇ ਵਿੱਚ ਪਾਣੀ ਪੈ ਰਿਹਾ, ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਮਹਿਲਾਵਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਆਪਣੀ ਪਾਰਟੀ ਦੇ ਵੱਲੋਂ, ਇਹਨਾਂ ਦੀਆਂ ਸਮੱਸਿਆਵਾਂ ਹੁਣ ਤੱਕ ਕਿਉਂ ਨਹੀਂ ਹੱਲ ਹੋ ਸਕਿਆ ਜੀ?
ਸਰ, ਇਹਨਾਂ ਨੇ ਹਜੇ ਤੱਕ ਸਾਡੇ ਨਾਲ ਕੰਟੈਕਟ ਨਹੀਂ ਕਰਿਆ। ਅਸੀਂ ਐਮਐਲਏ ਸਾਹਿਬ ਨਾਲ ਦੋ ਤਿੰਨ ਮੀਟਿੰਗਾਂ ਕਰਾਈਆਂ ਮਹਿਲਾ ਮੰਡਲਾਂ ਦੀਆਂ, ਇਹਨਾਂ ਨੂੰ ਬਾਰ-ਬਾਰ ਮੈਸੇਜ ਕੀਤੇ, ਇਹ ਪਹੁੰਚੇ ਨਹੀਂ ਹੈਗੇ।
ਇਹ ਕਹਿੰਦੇ ਬੱਚਿਆਂ ਨੇ ਐਮਟੈਕ ਤੱਕ ਕੀਤੀ ਹੋਈ ਹੈ ਜੀ, ਕੋਈ ਨੌਕਰੀਆਂ ਨਹੀਂ।
ਸਰ, ਤੁਹਾਨੂੰ ਪਤਾ ਹੈ ਨੌਕਰੀਆਂ ਮਿਲ ਰਹੀਆਂ ਹੈ, ਹੁਣ ਮੈਰਿਟ ਦੇ ਹਿਸਾਬ ਨਾਲ ਨੌਕਰੀਆਂ ਮਿਲ ਰਹੀਆਂ ਏ। ਜੇ ਬੱਚਾ ਪੇਪਰ ਦਊਗਾ, ਅੱਗੇ ਕੰਮ ਕਰ ਤਾਂ ਹੀ ਨੌਕਰੀ ਮਿਲਣੀ।
ਤੇ ਇਹ ਸਰ ਪੇਪਰ ਬਹੁਤ ਜ਼ਿਆਦਾ ਦਿੱਤੇ, ਅਸੀਂ ਪੇਪਰ ਇੰਨੇ ਦਿੱਤੇ, ਉਹ ਤਾਂ ਉਹਨਾਂ ਨੇ ਪਾਸ ਕਰਨੇ ਆ ਜੀ, ਪਾਸ ਤਾਂ ਉਹਨਾਂ ਨੇ ਕਰਨੇ ਆ। ਅੰਮ੍ਰਿਤਸਰ ਤੱਕ ਟੈਸਟ ਦੇ ਕੇ ਆਏ ਬੱਚੇ, 4-4 5-5 ਟੈਸਟ
ਸਰ, ਉਹ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਦਿੱਤੇ ਆ ਨਾ, ਫਿਰ ਉਹਦੇ ਵਿੱਚ ਬੱਚਿਆਂ ਦੇ
ਦਿੱਤੇ ਆ ਜੀ ਹੁਣ।
ਹੁਣ ਦਿੱਤੇ ਜੀ ਕਹਿੰਦੇ।
ਸਰ ਦਿੱਤੇ ਆ ਵੀ ਜਿਹੜੇ ਮੈਰਿਟ ਵਿੱਚ ਆਏ ਉਹਨਾਂ ਨੂੰ ਤਾਂ ਨੰਬਰ, ਉਹਨਾਂ ਨੂੰ ਤਾਂ ਨੌਕਰੀ ਮਿਲ ਰਹੀ ਹੈ ਨਾ। ਮੈਰਿਟ ਵਾਲਿਆਂ ਨੂੰ, ਬੱਚਿਆਂ ਨੂੰ ਕੋਸ਼ਿਸ਼।
ਮੈਰਿਟ 'ਚ ਨਹੀਂ ਆਏ ਜੀ ਉਹ, ਮੈਰਿਟ 'ਚ ਨਹੀਂ ਆਏ, ਮੈਰਿਟ 'ਚ।
ਹਾਂਜੀ ਵੀਰ ਜੀ, ਉਹ ਤਾਂ ਹੁਣ ਮੈਰਿਟ ਚ ਤਾਂ ਉਹਨਾਂ ਨੇ ਕੱਢਣੇ ਆ, ਅਸੀਂ ਤਾਂ ਪੇਪਰ ਦੇਣਾ ਹੈ।
ਪਰ ਇਹ ਪਹਿਲਾਂ ਇਹ ਕਾਹਤੇ ਕਿਹਾ ਜਾਂਦਾ ਜੀ ਬਈ ਜਿੰਨੇ ਵੀ ਪੜ੍ਹੇ ਲਿਖੇ ਸਾਰੇ ਆਪਣੇ ਤਾਂ ਪੂਰੇ ਨਹੀਂ ਹੋ ਰਹੇ, ਕਹਿੰਦੇ ਗੋਰੇ ਵੀ ਨੌਕਰੀ ਕਰਨ ਆਉਣਗੇ। ਗੋਰਿਆਂ ਨੇ ਕੀ ਆਉਣਾ ਜੀ, ਸਾਡੇ ਆ ਬੈਠੇ ਆ ਜੀ ਲੋਕ।
ਸਰ, ਜਦ ਮੈਰਿਟ 'ਚ ਨਹੀਂ ਬੱਚਾ ਆ ਰਿਹਾ, ਖੁਦ ਸਾਡੇ ਬੱਚਿਆਂ ਨੇ ਪੇਪਰ ਦਿੱਤੇ, ਨਹੀਂ ਮੈਰਿਟ 'ਚ ਆਏ, ਅਸੀਂ ਕਿਵੇਂ ਕਹਿ ਸਕਦੇ? ਜਿਹੜਾ ਬੱਚਾ ਪੜ੍ਹਿਆ ਲਿਖਿਆ ਹੈ, ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀ ਮਿਲ ਰਹੀ ਹੈ।
ਇਹਨਾਂ ਦਾ 1000 ਰੁਪਇਆ ਵੀ ਮੈਰਿਟ ਵਾਲਿਆਂ ਨੂੰ ਹੀ ਮਿਲਣਾ ਜੀ, ਜਿਹੜਾ ਔਰਤਾਂ ਨੂੰ ਮਿਲਣਾ 1000 ਰੁਪਇਆ,
ਮਾਨ ਸਾਹਿਬ ਨੇ ਕਹਿਤਾ ਵੀ ਮੈਂ ਉਹ ਵੀ ਜਿਹੜੀ ਮੈਂ ਸਾਰੀਆਂ ਗਾਰੰਟੀਆਂ ਪੂਰੀਆਂ ਕਰੀਆਂ, ਉਹ ਵੀ ਗਾਰੰਟੀ ਮੈਂ ਜਲਦ
ਪਰ ਸਿਲੰਡਰ ਲਏ ਆ, ਸਿਲੰਡਰ ਮੋਦੀ ਨੇ ਦਿੱਤੇ, ਉਹਨਾਂ ਵਿੱਚ ਸਰਵਿਸਿਟੀਆਂ ਵੀ ਆਉਂਦੀਆਂ ਏ। ਸਾਡੇ ਜਿਹੜੇ ਅਸੀਂ ਆਪ ਖੁਦ ਲਏ ਤੇ
ਉਹ ਵੀ ਤਾਂ ਵੋਟਾਂ ਦਾ ਹੀ ਜੁਮਲਾ ਜੀ।
ਸਾਡੀ ਸਰਵਿਸਿਟੀਆਂ ਵੀ ਬੰਦ ਕਰਤੀਆਂ ਜਿਹੜੇ ਅਸੀਂ ਆਪ ਖਰੀਦ ਰਹੇ, ਉਹ ਤਾਂ ਆਉਣੀ ਚਾਹੀਦੀ ਹੈ। ਜੇ ਮੈਂ ਮੋਦੀ ਵਾਲੇ ਸਿਲੰਡਰਾਂ ਵਿੱਚ ਸਰਵਿਸਿਟੀ ਵੀ ਆਉਂਦੀ ਹੈ, ਸਿਲੰਡਰ ਵੀ ਘੱਟ ਰੇਟ ਵਿੱਚ ਮਿਲਦਾ ਹੈ, ਸਾਨੂੰ ਵੀ ਸਿਲੰਡਰ ਮਿਲਣੇ ਚਾਹੀਦੇ, ਅਸੀਂ ਵੀ ਸਿਲੰਡਰ ਲੈਣ ਤੇ ਅਸੀਂ ਵੀ ਵੋਟਾਂ ਪਾਉਂਦੇ, ਅਸੀਂ ਉਹਨਾਂ ਨੂੰ ਜਿਤਾਇਆ ਹੈ। ਸਾਡੇ ਇਲਾਕੇ 'ਚ ਸਾਡੇ ਮੇਰੇ ਬੱਚਿਆਂ ਨੇ ਵੀ ਵੋਟ ਪਾਈ ਹੈ Bhagwant Mann ਨੂੰ, ਮੇਰੇ ਘਰ ਵਾਲੇ ਨੇ, ਮੈਂ ਵੀ ਪਾਈ।
ਕਿੰਨੇ ਜਣੇ ਆਏ ਵੇ ਤੁਸੀਂ, ਕਿੰਨੇ ਲੋਕ ਹੋਏ ਜੀ?
ਅਸੀਂ ਇੱਕ ਬੱਸ ਭਰ ਕੇ ਆਈ ਵੀ ਹੈ ਜੀ।
ਅੱਛਾ, ਆਪਣੀ ਗੱਲ ਰੱਖਣ ਆਏ ਹੋ ਤੁਸੀਂ।
ਹਾਂਜੀ, ਅਸੀਂ ਆਪਣੀ ਗੱਲ, ਪਰ ਸਾਡੇ ਘਾਟ ਦੇ ਹਰ ਇੱਕ ਬੱਚੇ ਨੂੰ ਨੌਕਰੀ ਮਿਲਣੀ ਚਾਹੀਦੀ। ਜਿੰਨੇ ਵੀ ਸਾਡੇ ਬੱਚੇ ਆ, ਸਭ ਦੇ ਘਰ ਘਰ ਇੱਕ ਇੱਕ ਬੱਚੇ ਨੂੰ ਜ਼ਰੂਰ ਨੌਕਰੀ ਹੋਣੀ ਚਾਹੀਦੀ ਹੈ। ਮੇਰੀ ਇਹ ਕੰਮ ਹੋਊਗਾ ਜੀ, ਵੋਟ ਪਾਉਂਗੇ, ਜਦ ਮਰਜ਼ੀ ਚਾਹੇ ਆਪਣੇ ਹੱਥ 'ਚ ਫੜ ਕੇ ਲੈ ਲਵੇ ਜੀ।
ਇਹ ਤਖਤੀ ਫੜੀ ਹੋਈ ਹੈ ਜੀ। ਠੀਕ ਹੈ, ਉਹ ਚਲੋ ਤੁਹਾਡਾ ਰਾਈਟ ਹੈ ਜਿਹਨੂੰ ਵੀ ਤੁਸੀਂ ਪਾਉਣੀ ਵੋਟ।
ਹਾਂਜੀ
ਇਹ ਵੈਸੇ ਤੁਹਾਡਾ ਰਾਈਟ ਜਿਹਨੂੰ ਵੀ ਪਾਉਣੀ ਤੁਸੀਂ ਵੋਟ, ਪਰ ਉਹ ਤੁਹਾਡੀਆਂ ਜਿਹੜੀਆਂ ਮੰਗਾਂ ਤਾਂ ਜਾਂ ਜਿਹੜੇ ਤੁਹਾਡੇ ਮਸਲੇ ਹੱਲ ਹੋਣੇ ਚਾਹੀਦੇ?
ਹਾਂਜੀ, ਹਾਂਜੀ, ਸਾਡੇ
ਇਲਾਕੇ ਵਿੱਚ ਕੰਮ ਹੋ ਰਿਹਾ ਜੀ, ਦੱਸਿਆ ਜਿਵੇਂ ਤੁਹਾਨੂੰ ਪਤਾ ਹੈ ਵੀ ਪਹਿਲਾਂ ਇੱਥੇ ਪਾਣੀ, ਉਹ ਸੜਕਾਂ ਦਾ ਕੰਮ ਹੋ ਰਿਹਾ, ਪਾਣੀ ਦੇ।
ਸਾਡੀਆਂ ਟੁੱਟੀਆਂ ਪਈਆਂ ਜੀ ਜਗਦੀਪ ਕੌਰ ਜੀ।
ਸਰ, ਉਹ ਤਾਂ ਸਾਨੂੰ ਵੀ ਪਤਾ, ਸਾਡੀਆਂ ਵੀ ਟੁੱਟੀਆਂ ਵਾ। ਹੁਣ ਜਾਂ ਮੋਦੀ ਨੇ ਸਾਨੂੰ ਪੈਸਾ ਹੀ ਨਹੀਂ ਦਿੱਤਾ ਜੀ, ਸੜਕਾਂ ਦਾ ਪੈਸਾ ਤਾਂ ਮੋਦੀ ਨੇ ਦੱਬਿਆ ਵਾ ਜੀ।
ਪਰ ਜਿਹੜੇ ਲੋਕ ਜੀ ਅੱਜ ਕੁਝ ਆਪਣੇ ਸਵਾਲ ਰੱਖਣ ਆ ਰਹੇ, ਇੱਕ ਪਾਸੇ ਜਦੋਂ ਕੇਜਰੀਵਾਲ ਨੂੰ ਫੜਿਆ ਜਾਂਦਾ ਉਦੋਂ ਕਹਿੰਦੇ ਜੀ ਲੋਕਤੰਤਰ ਦਾ ਘਾਣ ਕਰਤਾ। ਅੱਜ ਕੁਝ ਬੰਦੇ ਆਏ ਸੀ ਜੀ ਜਲ ਸਪਲਾਈ ਵਾਲੇ ਨੇ ਮੰਗਾਂ ਰੱਖਣੀਆਂ ਸੀ, ਪੁੱਛਣੇ ਸੀ ਸਰਕਾਰ ਨੂੰ ਸਵਾਲ, ਉਹ ਚੱਕ ਕੇ ਜੇਲ੍ਹਾਂ 'ਚ ਭੇਜਤੇ ਜੀ। ਇਹ ਕਿਹੜਾ ਲੋਕਤੰਤਰ ਹੈ ਜੀ ਫਿਰ?
ਸਰ, ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ ਜੇ।
ਇਹ ਗੱਲ ਠੀਕ ਹੈ ਜੀ, ਪਰ
ਮੈਂ ਨਹੀਂ, ਜੇ ਇਹ ਗੱਲ ਹੋਈ ਤਾਂ ਅਸੀਂ ਆਪਣੇ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ ਜੀ ਇਸ ਬਾਰੇ, ਪਰ ਇਸ ਗੱਲ ਬਾਰੇ ਮੈਨੂੰ ਹਲੇ ਤੱਕ ਕੋਈ ਪਤਾ ਨਹੀਂ। ਬਾਕੀ ਤੁਸੀਂ ਸੜਕਾਂ ਦੀ ਗੱਲ ਕਰੀਏ, ਸੜਕਾਂ ਬਾਰੇ ਸਾਰੇ ਪਰੇਸ਼ਾਨ ਹੈ। ਜਦੋਂ ਤੱਕ ਮੋਦੀ ਸਰਕਾਰ ਸਾਨੂੰ ਸਾਡਾ ਪੈਸਾ ਹੀ ਨਹੀਂ ਦਊਗੀ, ਅਸੀਂ ਸੜਕਾਂ ਦਾ ਜਿਹੜਾ ਫੰਡ ਹੈ ਸਾਰਾ ਤਾਂ ਮੰਡੀ ਬੋਰਡ ਦਾ ਪੈਸਾ ਮੋਦੀ ਨੇ ਦਿੱਤਾ ਹੀ ਨਹੀਂ ਹੈਗਾ, ਉਹ ਤਾਂ ਤੁਹਾਨੂੰ ਵੀ ਪਤਾ ਹੈ। ਸੜਕਾਂ ਤਾਂ ਸਾਡੀਆਂ ਥਲੀ।
ਫਿਰ ਵਾਅਦੇ ਕਾਹਨੂੰ ਕਰੇ ਸੀ ਜੀ? ਮੋਦੀ ਨੂੰ ਪੁੱਛ ਕੇ ਕਰ ਲੈਣੇ ਸੀ ਵਾਅਦੇ।
ਸਰ, ਵਾਅਦੇ ਕਰੇ ਆ, ਜੇ ਇੱਕ ਅੱਧਾ ਵਾਅਦਾ ਰਹਿ ਗਿਆ ਸਰਕਾਰ ਦਾ।
ਇੱਕ ਅੱਧਾ ਨਹੀਂ ਜੀ, ਬਹੁਤ ਆ ਜੀ, ਮੈਂ ਗਿਣਾਉਣਾ ਸ਼ੁਰੂ ਕਰ ਦਵਾਂ ਜੀ, ਸ਼ਾਮ ਹੋ ਜਾਣੀ।
2 ਸਾਲ, ਹਜੇ ਤਾਂ 2 ਸਾਲ ਹੀ ਹੋਏ ਜੀ, 70 ਸਾਲ ਦੇ 2 ਸਾਲ ਨੂੰ ਦੇਖੋ ਲੋਕਾਂ ਦੀ ਆਸਾਂ ਜਿਹੜੀਆਂ ਕਰੂੰਗੇ Bhagwant Mann ਸਾਹਿਬ। ਟਾਈਮ ਤਾਂ ਲੱਗਦਾ ਜੀ ਕਿਸੇ ਵੀ ਕੰਮ ਨੂੰ। ਜੇ ਅਸੀਂ ਘਰ ਵੀ ਬਣਾਉਂਦੇ, ਉਹਨੂੰ ਵੀ ਤਾਂ ਸਾਲ ਲੱਗ ਜਾਂਦਾ ਜੀ। ਇੱਕ ਦਿਨ ਮੈਂ ਤਾਂ ਅਸੀਂ ਬੈਠ ਨਹੀਂ ਸਕਦੇ ਘਰ ਬਣਾ ਕੇ।
ਚਲੋ, ਧੰਨਵਾਦ ਤੁਹਾਡਾ ਜੀ।
Thank you ਜੀ।
ਸੋ ਅੱਜ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। ਜਿੱਥੇ ਕੁਝ ਲੋਕ ਸਵਾਲ ਲੈ ਕੇ ਆਏ ਨੇ ਤਾਂ ਉੱਥੇ ਸਮਰਥਕ ਵੀ ਖੜੇ ਨੇ ਜਿਹੜੇ Malwinder Singh kang ਹੋਰਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਇੱਥੇ ਸਾਫ਼ ਤੌਰ ਤੇ ਤਸਵੀਰਾਂ ਵੇਖ ਸਕਦੇ ਹੋ, Bhagwant Mann ਹੋਰਾਂ ਦੀ ਉਡੀਕ ਹੋ ਰਹੀ ਹੈ, ਮਾਲਵਿੰਦਰ kang ਹੋਰਾਂ ਦੀ ਉਡੀਕ ਹੋ ਰਹੀ ਹੈ। ਸੋ ਅੱਜ ਇੱਥੋਂ Ropar Bela chowk ਤੋਂ ਚੋਣ ਪ੍ਰਚਾਰ ਮਾਲਵਿੰਦਰ kang ਹੋਰਾਂ ਦੇ ਹੱਕ ਦੇ ਵਿੱਚ Bhagwant Mann ਹੋਰਾਂ ਦੇ ਵੱਲੋਂ ਸ਼ੁਰੂ ਕੀਤਾ ਜਾਵੇਗਾ। ਕੁਛ ਹੀ ਦੇਰ ਦੇ ਵਿੱਚ Bhagwant Mann ਹੋਰੀਂ ਇੱਥੇ ਜਿਹੜੇ ਹੈਗੇ ਆ ਉਹ ਪਹੁੰਚ ਜਾਣਗੇ। ਜਦੋਂ ਪਹੁੰਚਦੇ ਆ ਤਾਂ ਮਾਹੌਲ ਕੀ ਬਣਦਾ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.